ਛੱਲਾ ਨੌ ਨੌ ਖੇਵੇ, ਛੱਲਾ ਨੌ ਨੌ ਖੇਵੇ, ਛੱਲਾ ਨੌ ਨੌ ਖੇਵੇ, ਪੁੱਤਰ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ। ਗੱਲ ਸੁਣ ਛੱਲਿਆ ਕਾਵਾਂ ਵੇ, ਮਾਵਾਂ ਠੰਡੀਆਂ ਛਾਵਾਂ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਖੁਸ਼ਖਬਰੀ ਦੇਵਾਂਗੇ। ਸਾਡੇ ਪਰਮਾਤਮਾ ਨੇ ਦੋਹਤੇ ਦੀ ਦਾਤ ਬਖਸ਼ੀ ਆ। ਇਹੀ ਕਾਰਨ ਸੀ ਵੀ ਅਸੀਂ ਵੀਡੀਓ ਨਹੀਂ ਕੋਈ ਬਣਾ ਸਕੇ। ਤੇ ਅੱਜ ਸਾਡਾ ਦੋਹਤਾ 8 ਦਿਨ ਦਾ ਹੋ ਗਿਆ ਆ ਤੇ ਅਸੀਂ 4-5 ਦਿਨ ਪਹਿਲਾਂ ਹੌਸਪੀਟਲ 'ਚ ਰਹੇ ਹਾਂ ਤੇ ਪਰਸੋਂ ਡਿਸਚਾਰਜ ਹੋ ਕੇ ਆਏ ਹਾਂ ਤੇ ਬਹੁਤ ਜ਼ਿਆਦਾ ਬਿਜ਼ੀ ਸੀਗੇ। ਤੁਹਾਨੂੰ ਪਤਾ ਹੀ ਹੈ ਵੀ ਜਦੋਂ ਘਰ ਵਿੱਚ ਇੱਦਾਂ ਦੀ ਖੁਸ਼ੀ ਆਈ ਹੋਵੇ ਤਾਂ ਬੰਦਾ ਬਿਜ਼ੀ ਹੁੰਦਾ ਆ। ਤੇ ਅੱਜ ਅਸੀਂ ਕਿਹਾ ਵੀਡੀਓ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਅਸੀਂ ਖੁਸ਼ਖਬਰੀ ਦੱਸੀਏ ਵੀ ਅਸੀਂ ਨਾਨਾ ਨਾਨੀ ਬਣ ਚੁੱਕੇ ਹਾਂ ਤੇ ਪਰਮਵੀਰ ਹੁਣੀ ਮਾਸੀ ਬਣ ਚੁੱਕੀ ਆ ਤੇ ਅਵਨੀਤ ਵੀ ਮਾਸੀ ਬਣ ਚੁੱਕੀ ਆ, ਅਰਮਾਨ ਮਾਮਾ ਬਣ ਚੁੱਕਾ ਆ ਤੇ ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੋਈ ਆ। ਤੇ ਇਸ ਦੇ ਨਾਲ ਅੱਜ ਮੌਸਮ ਵੀ ਬਹੁਤ ਸੋਹਣਾ ਆ ਤੇ ਦੇਖੋ ਬੱਦਲ ਕਿੰਨੇ ਸੋਹਣੇ ਹੋਏ ਆ। ਪਰਮਾਤਮਾ ਕਰੇ ਅੱਜ ਮੀਂਹ ਵੀ ਖੁੱਲ੍ਹ ਕੇ ਪੈ ਜਾਵੇ ਤੇ ਖੁਸ਼ੀ ਹੋਰ ਵੀ ਦੁੱਗਣੀ ਹੋ ਜਾਵੇ। ਬਹੁਤ ਜ਼ਿਆਦਾ ਲੋੜ ਆ ਮੀਂਹ ਦੀ। ਦੇਖੋ ਅੰਬ ਦਾ ਬੂਟਾ ਕਿੰਨਾ ਸੋਹਣਾ ਹੋ ਗਿਆ ਸਾਡੇ। ਸਾਡੇ ਹੌਸਪੀਟਲ ਜਾਣ ਦੇ ਵਿੱਚ ਪਹਿਲਾਂ ਸਾਡਾ ਬੂਟਾ ਗਾਂ ਨੇ ਖਾ ਲਿਆ ਸੀਗਾ ਤੇ ਜਿੱਦਣ ਦੇ ਅਸੀਂ ਹੌਸਪੀਟਲ ਤੋਂ ਆਏ, ਆ ਕੇ ਦੇਖਿਆ, ਬਹੁਤ ਸੋਹਣਾ ਬੂਟਾ ਹੋ ਗਿਆ ਹੈ ਅੰਬ ਦਾ। ਬਹੁਤ ਟੈਨਸ਼ਨ ਪੈ ਗਈ ਸੀ ਵੀ ਬੂਟਾ ਸਾਡਾ ਖਰਾਬ ਹੋ ਗਿਆ, ਪਰ ਹੁਣ ਬੂਟਾ ਸੋਹਣਾ ਹੋ ਗਿਆ ਆ। ਹੁਣ ਬਰਸਾਤਾਂ ਸ਼ਾਇਦ ਹੋ ਜਾਣ ਖੁੱਲ੍ਹ ਕੇ ਤੇ ਫਸਲਾਂ ਵੀ ਸੋਹਣੀਆਂ ਹੋ ਜਾਣ। ਪਰਮਾਤਮਾ ਕਰੇ ਮੀਂਹ ਪੈ ਜਾਵੇ। ਉਮੀਦ ਤਾਂ ਬੜੀ ਆ ਵੀ ਅੱਜ ਮੀਂਹ ਪੈ ਜਾਊਗਾ। ਅੱਜ ਜਸਮੀਤ ਕਹਿੰਦੀ ਵੀ ਸਾਡੇ ਪਿੰਡ ਅੱਜ ਗੁੱਡੀ ਫੂਕੀ ਆ। ਜਸਮੀਤ ਮੇਰੀ ਵੱਡੀ ਬੇਟੀ, ਜਿਹਦੇ ਕਾਕਾ ਹੋਇਆ ਆ, ਤੇ ਕਹਿੰਦੀ ਗੁੱਡੀ ਫੂਕੀ ਆ ਵੀ ਅੱਜ ਮੀਂਹ ਜ਼ਰੂਰ ਆਊਗਾ। ਇਹ ਗੁੱਡੀ ਫੂਕਣੀ ਸਾਡੇ ਪਿੰਡਾਂ 'ਚ ਹੁਣ ਤਾਂ ਬਹੁਤ ਘੱਟ ਗਿਆ ਇਹ ਰਿਵਾਜ। ਅੱਗੇ ਜਦੋਂ ਵੀ ਮੀਂਹ ਨਹੀਂ ਪੈਂਦਾ ਸੀ ਤਾਂ ਪਿੰਡ ਦੀਆਂ ਕੁਛ ਬੀਬੀਆਂ, ਬੱਚੇ ਰਲ ਕੇ ਸਾਰੇ ਗੁੱਡੀ ਫੂਕਦੇ ਹੁੰਦੇ ਸੀਗੇ। ਜਿੱਦਾਂ ਪੁਰਾਣੀਆਂ ਲੀਰਾਂ ਕਚੀਰਾਂ ਲੈ ਲੈਣੀਆਂ, ਫਿਰ ਉਹਦੀ ਗੁੱਡੀ ਬਣਾਉਣੀ, ਫਿਰ ਬੱਚਿਆਂ ਨੇ ਚੁੱਕਣਾ ਉਹਨੂੰ, ਚਾਰ ਮੁੰਡਿਆਂ ਨੇ ਚੁੱਕ ਕੇ ਉਹਨੂੰ ਪਿੰਡ ਤੋਂ ਬਾਹਰ ਚੋਈ ਦੇ ਵਿੱਚ ਉਹਦਾ ਸੰਸਕਾਰ ਕਰਨਾ ਅਤੇ ਪਿੰਡ ਦੀਆਂ ਬੀਬੀਆਂ ਨੇ ਵੀ ਨਾਲ ਜਾਣਾ ਅਤੇ ਫਿਰ ਰਲ ਮਿਲ ਕੇ ਰੋਣਾ, ਫਿਰ ਉਹਦੇ ਗੁੱਡੀ ਦੇ ਵੈਣ ਪਾਉਣੇ, ਗੁੱਡੀ ਚੜ੍ਹ ਗਈ ਚੁਬਾਰੇ, ਗੁੱਡਾ ਗਿਣ ਗਿਣ ਹਾਕਾਂ ਮਾਰੇ, ਹਾਏ ਨੀ ਗੁੱਡੀਏ ਮੋਰਨੀਏ। ਅਤੇ ਬਹੁਤ ਬੱਚੇ ਆਪਸ ਦੇ ਵਿੱਚ ਇੱਦਾਂ ਇੰਜੋਏ ਵੀ ਕਰਦੇ ਸੀਗੇ ਅਤੇ ਫਿਰ ਬੱਚਿਆਂ ਨੇ ਰਲ ਕੇ ਸਾਰੇ ਪਿੰਡ ਦੇ ਵਿੱਚ ਜੋ ਵੀ ਰਸਦ ਪਾਣੀ ਹੋਣਾ ਮੰਗਣਾ ਅਤੇ ਸਾਰੇ ਲੋਕ ਖੁਸ਼ੀ ਖੁਸ਼ੀ ਦਿੰਦੇ ਵੀ ਸੀਗੇ। ਫਿਰ ਜੋ ਵੀ ਕਿਸੇ ਤੋਂ ਸਰਨਾ, ਆਟਾ, ਦਾਲ, ਚੌਲ, ਗੁੜ, ਮਿੱਠਾ ਜੋ ਵੀ ਹੋਣਾ, ਤਾਂ ਉਹ ਇਕੱਠਾ ਕਰਕੇ ਤਾਂ ਗੁਰੂ ਘਰ ਆ ਕੇ ਬੀਬੀਆਂ ਨੇ, ਬੱਚਿਆਂ ਨੇ ਰਲ ਕੇ ਅਤੇ ਉਹਦਾ ਜੱਗ ਲਾਉਣਾ ਪਿੰਡ 'ਚ, ਜਾਣੀ ਲੰਗਰ ਬਣਾ ਕੇ ਵਰਤਾਉਣਾ। ਅਤੇ ਵੈਸੇ ਬੱਚਿਆਂ ਦੀ ਛੇਤੀ ਪਰਮਾਤਮਾ ਸੁਣਦਾ ਅਤੇ ਮੀਂਹ ਵੀ ਜ਼ਰੂਰ ਆ ਜਾਂਦਾ ਹੁੰਦਾ ਸੀਗਾ। ਹੁਣ ਮੈਂ ਕਈ ਵਾਰ ਦੇਖੀਆਂ ਪੋਸਟਾਂ ਪਾਈਆਂ ਹੁੰਦੀਆਂ ਲੋਕਾਂ ਨੇ ਗੁੱਡੀ ਫੂਕਣ ਦੀਆਂ, ਵੀ ਅੱਜ ਸਾਡੇ ਪਿੰਡ ਗੁੱਡੀ ਫੂਕੀ ਗਈ, ਅਤੇ ਕਈਆਂ ਲੋਕਾਂ ਨੇ ਉਹਨਾਂ ਦੀਆਂ ਪੋਸਟਾਂ ਦੇ ਉੱਤੇ ਕਮੈਂਟ ਕੀਤੇ ਹੁੰਦੇ ਆ, ਇਹ ਵਹਿਮ ਆ, ਇਹ ਅੰਧ ਵਿਸ਼ਵਾਸ ਆ, ਕਿੱਧਰ ਨੂੰ ਤੁਰ ਪਿਆ ਪੰਜਾਬ। ਨਹੀਂ ਜੀ, ਕੋਈ ਅੰਧ ਵਿਸ਼ਵਾਸ ਨਹੀਂ ਹੈਗਾ, ਇਹ ਯਕੀਨ ਆ ਪਰਮਾਤਮਾ ਦੇ ਉੱਤੇ। ਇਹ ਨਾਲੇ ਅੱਜ ਤੋਂ ਨਹੀਂ, ਇਹ ਬਹੁਤ ਪਹਿਲਾਂ ਤੋਂ ਚੱਲਿਆ ਆਉਂਦਾ ਕੰਮ। ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਬਹੁਤ ਦੇਖੀਦਾ ਸੀਗਾ। ਅਤੇ ਜਿੱਦਾਂ ਮੈਂ ਅੱਗੇ ਬਹੁਤ ਵੀਡੀਓ 'ਚ ਕਹਿੰਦੀ ਹੁੰਦੀ ਹਾਂ ਵੀ ਖੁਸ਼ ਖੁਸ਼ ਹੋਣ ਦੇ ਬਹਾਨੇ ਆ ਸਾਨੂੰ, ਜਿਹੜਾ ਵੀ ਜਿੱਥੋਂ ਸਾਨੂੰ ਖੁਸ਼ੀ ਮਿਲਦੀ ਹੋਵੇ, ਉਹ ਸਾਨੂੰ ਛੱਡਣੇ ਨਹੀਂ ਚਾਹੀਦੇ ਪਲ। ਬਾਕੀ ਤਾਂ ਟੈਨਸ਼ਨਾਂ ਤਾਂ ਬਹੁਤ ਆ ਜ਼ਿੰਦਗੀ ਦੇ ਵਿੱਚ, ਅਤੇ ਚਲੋ ਜਦੋਂ ਗੁੱਡੀ ਫੂਕਦੇ ਆ, ਨਿਆਣੇ ਬਹੁਤ ਇੰਜੋਏ ਕਰਦੇ ਆ, ਹੱਸਦੇ ਖੇਲਦੇ ਆ ਅਤੇ ਸਾਰੇ ਪਿੰਡ 'ਚ ਮੰਗਦੇ ਆ। ਫਿਰ ਉੱਚੀ ਉੱਚੀ ਗੀਤ ਵੀ ਗਾਉਂਦੇ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰ੍ਹਾ ਦੇ ਜ਼ੋਰੋ ਜ਼ੋਰ, ਰੱਬਾ ਰੱਬਾ ਮੀਂਹ ਵਰ੍ਹਾ, ਸਾਡੀ ਕੋਠੀ ਦਾਣੇ ਪਾ। ਹੁਣ ਤਾਂ ਬੱਚਿਆਂ ਨੂੰ ਇੱਦਾਂ ਦੇ ਸ਼ੌਂਕ ਹੀ ਨਹੀਂ ਹੈਗੇ। ਅਤੇ ਇਹ ਵਧੀਆ ਆ, ਪਿੰਡਾਂ ਦੇ ਵਿੱਚ ਚਲੋ ਰਲ ਮਿਲ ਕੇ ਲੋਕ ਖੁਸ਼ੀ ਮਨਾਉਂਦੇ ਆ, ਥੋੜ੍ਹਾ ਪਲ ਇੰਜੋਏ ਇਕੱਠੇ ਬਹਿ ਕੇ ਕਰਦੇ ਆ। ਲਓ ਜੀ, ਹੁਣ ਇੱਧਰ ਪੂਨੀ ਸਾਹਿਬ ਵੀ ਲੱਗੇ ਆ ਮੇਰੇ ਖਿਆਲ 'ਚ ਗੁੱਡੀ ਫੂਕਣ। ਨਹੀਂ ਜੀ, ਮੈਂ ਮਜ਼ਾਕ ਕਰ ਰਹੀ ਸੀ, ਇਹ ਗੁੱਡੀ ਨਹੀਂ ਫੂਕ ਰਹੇ, ਇਹ ਕਰ ਰਹੇ ਆ ਪਸ਼ੂਆਂ ਨੂੰ ਧੂੰਆਂ, ਜਿਸ ਦੇ ਨਾਲ ਕਿ ਉਹਨਾਂ ਨੂੰ ਮੱਖੀ ਮੱਛਰ ਨਹੀਂ ਲੜੂਗਾ। ਸ਼ਾਮ ਦੇ ਵੇਲੇ ਮੱਖੀ ਮੱਛਰ ਬਹੁਤ ਹੁੰਦਾ ਆ ਅਤੇ ਪਸ਼ੂਆਂ ਦੇ ਆਲੇ ਦੁਆਲੇ ਥੋੜ੍ਹੀ ਹਰੀ ਅਤੇ ਥੋੜ੍ਹੀ ਸੁੱਕੀ ਘਾਹ ਲੈ ਕੇ ਅੱਗ ਬਾਲ ਕੇ, ਅੱਗ ਨਹੀਂ ਬਾਲੀ ਦੀ, ਧੂੰਆਂ ਕਰ ਦਈਦਾ ਆ ਅਤੇ ਫਿਰ ਉਹਦੇ ਨਾਲ ਮੱਛਰ ਉੱਡ ਜਾਂਦਾ ਆ। ਅਤੇ ਲਓ ਜੀ, ਅਰਮਾਨ ਨੇ ਅੱਜ ਮੇਰੇ ਨਾਲ ਬਹੁਤ ਸ਼ੈਤਾਨੀ ਕੀਤੀ ਆ। ਉਹਦੇ ਸਕੂਲੋਂ ਆਇਆ ਸੀ ਮੈਸੇਜ ਬਈ ਕੱਲ੍ਹ ਨੂੰ ਬੱਚਿਆਂ ਨੇ ਸਕੂਲ ਖੀਰ ਲੈ ਕੇ ਆਉਣੀ ਆ, ਖੀਰ ਬਣਾਉਣੀ ਆ, ਕਿਉਂਕਿ ਕੱਲ੍ਹ ਤੀਆਂ ਮੰਨੂਗੀਆਂ। ਅਤੇ ਮੈਂ ਖੀਰ ਬਣਾ ਕੇ ਰੱਖ ਦਿੱਤੀ ਆ, ਪਰ ਹੁਣ ਮੈਂ ਉਹਨੂੰ ਕਿਹਾ, ਮੈਂ ਕਿਹਾ ਕੱਲ੍ਹ ਨੂੰ ਸ਼ਨੀਵਾਰ ਆ, ਵੀ ਤੇਰੀ ਵਾਈਟ ਯੂਨੀਫਾਰਮ ਆ, ਤੇਰੇ ਸ਼ੂ ਮੈਂ ਧੋ ਕੇ ਰੱਖੇ ਹੋਏ, ਸ਼ੂ ਚੁੱਕ ਲਾ। ਅਤੇ ਕਹਿੰਦਾ ਮੈਨੂੰ ਤਾਂ ਕੱਲ੍ਹ ਦੀ ਛੁੱਟੀ ਆ। ਗਰਲਜ਼ ਨੂੰ ਕਹਿੰਦਾ ਬੁਲਾਇਆ, ਬੁਆਏਜ਼ ਨੂੰ ਛੁੱਟੀ ਆ। ਅਤੇ ਹੁਣ ਇਹ ਬੁਆਏ ਘਰ ਬਹਿ ਕੇ ਖੀਰ ਖਾਊਗਾ ਅਤੇ ਨਾਲੇ ਸਾਡਾ ਸਿਰ ਖਾਊਗਾ। ਅਵਨੀਤ ਜਾਊਗੀ, ਤੀਆਂ ਮਨਾਊਗੀ, ਕਿਉਂਕਿ ਅਵਨੀਤ ਦਾ ਕਾਲਜ ਅਤੇ ਅਰਮਾਨ ਦਾ ਸਕੂਲ ਇੱਕੋ ਹੀ ਆ, ਇੱਕੋ ਜਗ੍ਹਾ ਦੋਨਾਂ ਦਾ। ਅਤੇ ਕਾਸ਼ ਜਦੋਂ ਅਸੀਂ ਪੜ੍ਹਦੇ ਸੀ ਉਦੋਂ ਵੀ ਤੀਆਂ ਦਾ ਰਿਵਾਜ ਹੁੰਦਾ। ਹੁਣ ਇਹ 9-10 ਸਾਲ ਤੋਂ ਇਹ ਰਿਵਾਜ ਜ਼ਿਆਦਾ ਚੱਲ ਪਿਆ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਤੀਆਂ ਮਨਾਉਣ ਦਾ। ਵਧੀਆ ਆ, ਵਧੀਆ ਉਪਰਾਲਾ ਆ ਸਕੂਲ ਵਾਲਿਆਂ ਦਾ ਵੀ, ਬੱਚਿਆਂ ਨੂੰ ਆਪਣੇ ਵਿਰਸੇ ਦਾ ਪਤਾ ਲੱਗਦਾ ਆ। ਵਧੀਆ ਉੱਥੇ ਵਿਰਸੇ ਵਾਲੀਆਂ ਚੀਜ਼ਾਂ ਰੱਖੀਆਂ ਹੁੰਦੀਆਂ, ਪੀਂਘਾਂ ਪਾਈਆਂ ਹੁੰਦੀਆਂ ਆ ਅਤੇ ਕੁੜੀਆਂ ਮਹਿੰਦੀਆਂ ਲਾ ਕੇ, ਪਰਾਂਦੇ ਲਾ ਕੇ, ਘੱਗਰੇ ਪਾ ਕੇ ਜਾਂਦੀਆਂ ਆ ਤੀਆਂ 'ਤੇ। ਅਵਨੀਤ ਨੇ ਵੀ ਅੱਜ ਮਹਿੰਦੀ ਲਾਈ ਓ ਆ, ਕੱਲ੍ਹ ਨੂੰ ਤੀਆਂ ਮਨਾਉਣੀਆਂ ਨੇ।
ਅਸੀਂ ਤਾਂ ਬਹੁਤ ਮਿਸ ਕਰਦੇ ਹਾਂ ਇੱਦਾਂ ਦਾ ਟਾਈਮ, ਬਹੁਤ ਆਉਂਦਾ ਯਾਦ ਵੀ ਜਦੋਂ ਅਸੀਂ ਪੜ੍ਹਦੇ ਸੀ ਉਦੋਂ ਵੀ ਕਾਸ਼ ਕਿਤੇ ਹੁੰਦਾ। ਅਸੀਂ ਤਾਂ ਬਹੁਤ ਇੰਜੋਏ ਕਰਿਆ ਕਰਨਾ ਸੀਗਾ, ਬਹੁਤ ਸ਼ੌਂਕ ਸੀ ਸਾਨੂੰ ਵੀ। ਜਦੋਂ ਅਸੀਂ ਛੋਟੇ ਮੋਟੇ ਹੁੰਦੇ ਸੀ, ਪ੍ਰੋਗਰਾਮ ਜਾਂ ਚਿਲਡਰਨ ਡੇ 'ਤੇ ਹੋਣਾ ਜਾਂ ਜਦੋਂ ਲਾਸਟ ਕਲਾਸਾਂ ਦਾ ਹੁੰਦਾ ਸੀਗਾ, ਉਦੋਂ ਹੁੰਦਾ ਸੀਗਾ। ਚਲੋ ਜੀ, ਜੋ ਹੋ ਗਿਆ ਸੋ ਹੋ ਗਿਆ। ਹੁਣ ਨਿਆਣੇ ਰਾਜੀ ਖੁਸ਼ੀ ਰਹਿਣ, ਇੰਜੋਏ ਕਰਨ ਵਾਲੇ। ਸਦਾ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਜਦੋਂ ਅਸੀਂ ਸੀ ਸਮਾਂ ਹੋਰ ਸੀ, ਹੁਣ ਗਾਹਾਂ ਹੋਰ ਹੋ ਜਾਣਾ ਆ। ਤੇ ਹੁਣ ਸ਼ਾਮ ਪੈ ਗਈ ਆ ਤੇ ਅਸੀਂ ਛਕਦੇ ਹਾਂ ਪ੍ਰਸ਼ਾਦੇ। ਅਵਨੀਤ ਤੇ ਪਰਮਵੀਰ ਛਕਾਊਗੀਆਂ ਸਭ ਨੂੰ ਪ੍ਰਸ਼ਾਦੇ। ਤੇ ਇਹਨਾਂ ਦੀ ਭੈਣ ਅੰਦਰ ਹੈ ਕਾਕੇ ਨੂੰ ਲੈ ਕੇ ਬੈਠੀ, ਉਹਨੂੰ ਹਾਲੇ ਅਸੀਂ ਨਹੀਂ ਦਿਖਾਵਾਂਗੇ, ਉਹਦੀ ਵੀਡੀਓ ਨਹੀਂ ਬਣਾਵਾਂਗੇ ਕਿਉਂਕਿ ਕਾਕਾ ਬਹੁਤ ਛੋਟਾ ਆ, ਛੋਟੇ ਬੱਚੇ ਦੀ ਵੀਡੀਓ ਨਹੀਂ ਬਣਾਈ ਦੀ। ਤੇ ਹੁਣ ਅਸੀਂ ਬਾਹਰ ਬਹਿ ਕੇ ਰੋਟੀ ਖਾਵਾਂਗੇ ਕਿਉਂਕਿ ਬਾਹਰ ਮੌਸਮ ਠੰਡਾ ਆ। ਮੀਂਹ ਤਾਂ ਅੱਜ ਨਹੀਂ ਆਊਗਾ, ਬੱਦਲ ਹੋ ਕੇ ਫੇਰ ਚਲ ਗਏ ਆ। ਤੇ ਬਾਹਰ ਹਵਾ ਹਾਰੇ ਰੋਟੀ ਖਾਣ ਦੇ ਵਿੱਚ ਵਧੀਆ ਲੱਗਦਾ ਆ। ਰੋਟੀ ਖਾਣ ਤੋਂ ਥੋੜ੍ਹੀ ਦੇਰ ਬਾਅਦ ਫਿਰ ਅਸੀਂ ਬਾਹਰ ਥੋੜ੍ਹੀ ਜਿਹੀ ਸੈਰ ਕਰਾਂਗੇ ਕਿਉਂਕਿ ਮੌਸਮ ਹਾਲੇ ਬਾਹਰ ਠੰਡਾ ਆ। ਤੇ ਉੱਧਰ ਜਿਹੜਾ ਧੂੰਆਂ ਕੀਤਾ ਸੀ ਉਹ ਅੱਗ ਬਲ ਗਈ ਆ। ਅਰਮਾਨ ਨੂੰ ਮੈਂ ਕਿਹਾ ਥੋੜ੍ਹੀ ਜਿਹੀ ਮਿੱਟੀ ਉੱਤੇ ਪਾ ਦੇ ਕਿਉਂਕਿ ਧੂੰਆਂ ਹੋ ਜਾਵੇ, ਕਿਉਂਕਿ ਅੱਗ ਬਲੀ ਫਿਰ ਤਾਂ ਬਾਲਣ ਇੱਕਦਮ ਬਲ ਜਾਣਾ ਆ, ਧੂੰਏ ਦੇ ਨਾਲੇ ਮੱਛਰ ਮੱਖੀ ਉੱਡਣਾ ਆ। ਤੇ ਅਰਮਾਨ ਹੁਣ ਅੱਗ ਬੁਝਾਉਂਦਾ ਆ। ਤੇ ਲਓ ਜੀ, ਟਾਈਮ ਹੁਣ ਬਹੁਤ ਹੋ ਗਿਆ ਆ ਤੇ ਅਸੀਂ ਹੁਣ ਇੱਥੇ ਵੀਡੀਓ ਖਤਮ ਕਰਦੇ ਹਾਂ। ਤੁਹਾਨੂੰ ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਤੇ ਸ਼ੁਰੂ ਅਸੀਂ ਕਿੱਥੋਂ ਕੀਤੀ ਸੀ ਵੀਡੀਓ ਤੇ ਕਿੱਥੇ ਆ ਕੇ ਹੁਣ ਖਤਮ ਕੀਤੀ ਆ। ਕਈ ਮੈਨੂੰ ਜਾਣ ਪਛਾਣ ਵਾਲੇ ਜਦੋਂ ਮਿਲਦੇ ਆ ਤੇ ਮੈਨੂੰ ਕਹਿੰਦੇ, ਅਸੀਂ ਤੇਰੀਆਂ ਵੀਡੀਓ ਦੇਖੀ ਦੀਆਂ, ਸਾਨੂੰ ਬਹੁਤ ਵਧੀਆ ਲੱਗਦੀਆਂ ਆ। Thank you ਸਾਰਿਆਂ ਦਾ ਵੀਡੀਓ ਦੇਖਣ ਲਈ। ਕੋਈ ਆਸਟ੍ਰੇਲੀਆ ਤੋਂ ਦੇਖਦਾ ਹੈ, ਕੋਈ ਨਿਊਜ਼ੀਲੈਂਡ ਤੋਂ ਦੇਖਦਾ, ਕੋਈ ਜਰਮਨ ਤੋਂ ਦੇਖਦਾ ਆ, ਤੇ ਬਹੁਤ ਬਹੁਤ thank you. ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਜਿਹੜੇ ਮੇਰੀ ਵੀਡੀਓ ਦੇਖਦੇ ਆ ਤਾਂ ਹੌਸਲਾ ਮਿਲਦਾ ਆ। ਤੇ thank you ਜੀ ਬਹੁਤ ਬਹੁਤ।